ਆਓ ਧੱਕਾ ਦੇ ਕੇ ਸਾਈਡ ਕੋਈ ਕਰ ਦੂ। ਆ ਸਿੱਧੂ ਮੂਸੇ ਵਾਲਾ ਕੋਈ। ਧੱਕਾ ਲਾਈ ਜਾਂਦੇ ਆ, ਲਾਈ ਜਾਂਦੇ ਆ, ਲਾਈ ਚੱਲੋ। ਇਹਦਾ ਜਿੱਥੇ ਪੈਰ ਗੜੋ ਲਏ ਉੱਥੇ ਹੀ ਖੜੇ ਆ। ਆਪਦੀ ਮਰਜ਼ੀ ਹੋਊ ਤਾਂ ਪਿੱਛੇ ਹਟ ਜਾਂਗੇ, ਨਹੀਂ ਨਹੀਂ, ਕਿਸੇ ਦੇ ਧੱਕਿਆਂ ਨਹੀਂ ਹਟਦੇ। ਮਗਰੋਂ ਬਾਊ ਬਾਊ ਜਿੰਨੀ ਮਰਜ਼ੀ ਕਰੀ ਚੱਲੋ, ਜਿਹਨੇ ਜੋ ਕਰਨਾ ਸੀ ਉਹ ਤਾਂ ਕਰ ਹੀ ਦਿੱਤਾ। ਹੁਣ ਅੱਗੇ ਪਿੱਛੇ ਜਾ ਜਾ ਕਹੀ ਜਾਣਾ ਵੀ ਅਸੀਂ ਚੱਕ ਲਾਂਗੇ, ਅਸੀਂ ਇਹ ਕਰਦੇ, ਕੱਖ ਨਹੀਂ ਹੋਣਾ। ਸਾਰੀ ਦੁਨੀਆ ਨੂੰ ਪਤਾ ਵੀ ਕਿਹਨੇ ਕਿਹਦੀ ਕਿੰਨੀ ਕੁ ਨੇਰੀ ਉਠਾਈ ਹੈ ਇੱਥੇ। ਇਹਨਾਂ ਦੇ ਦਿਮਾਗਾਂ 'ਚ ਰੀਲਾਂ ਭਰੀਆਂ ਹੋਈਆਂ ਨੇ ਵੀ ਕਿੱਥੇ ਲਿਆ ਲਿਆ ਕਿਹਨੇ ਕਿਵੇਂ ਮਾਰੀਆਂ ਨੇ ਇਹਨਾਂ ਦੇ। ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਕੌਣ ਕਿੰਨੇ ਕੁ ਪਾਣੀ 'ਚ ਹੈ। ਜ਼ੋਰ ਬਿਨਾਂ ਪੱਟਾਂ ਤੇ ਹੰਕਾਰ ਨਹੀਂ ਏ ਰੁਤਬਾ ਮੂਸੇ। ਜਿਗਰੇ ਸਿਰ ਤੇ ਚੋਬਰ ਟੁੱਟ ਟੁੱਟ ਪੈਂਦਾ ਏ। ਟੈਂਪੂ ਨਹੀਂ ਜੋ ਬੁੜਕਦੇ ਰਹਿੰਦੇ। ਹੋ ਕੁਝ ਕੁ ਵਕਤ ਲਈ ਹੱਥਾਂ 'ਚ ਹਥਿਆਰ ਛੱਡੇ। ਆ ਦਬ ਗਿਆ ਜੱਟ ਵਹਿਮ ਪਾਲ ਲਿਆ। ਲੋਕਾਂ ਦੀ ਨਾ, ਕਈ ਲੋਕਾਂ ਦੀ ਥੋੜੀ ਜਿਹੀ ਮੈਮਰੀ ਵੀਕ ਹੈ। ਉਹ ਸਿੱਧੂਆ, ਇਹ ਲੋਕ ਜੇ ਕਾਹਤੋਂ ਭੁੱਲ ਜਾਂਦੇ। ਉਹ ਕਦੋਂ ਸ਼ੇਰਾਂ ਛੱਡੇ ਸ਼ਿਕਾਰ ਹਿਰਨ ਦੀਆਂ ਰੋਕਾਂ ਤੇ। ਪਤਾ ਕੀ ਗੱਲ ਆ ਬਾਈ, ਹਰੇਕ ਬੰਦੇ ਦੀ ਜ਼ਿੰਦਗੀ ਦੇ ਆਪਣੇ ਸਰਕਮਸਟੈਂਸਸ ਹੁੰਦੇ ਨੇ, ਉਸ ਹਿਸਾਬ ਨਾਲ ਜਿਉਂਦਾ। ਮੇਰਾ ਵੀ ਉਹੀ ਸੁਭਾਅ ਹੈ। ਹਰੇਕ ਬੰਦੇ ਨੂੰ ਥੋੜੀ ਜਿਹੀ ਪਰਸਨਲ ਸਪੇਸ ਦੇ ਵਿੱਚ ਆਜ਼ਾਦੀ ਹੁੰਦੀ ਹੈ ਵੀ ਉਹ ਯਾਰ ਆਪਣੀ ਚਾਰ ਦੀਵਾਰੀ 'ਚ ਬਹਿ ਕੇ, ਆਪਣੇ ਭਰਾਵਾਂ ਨਾਲ ਬਹਿ ਕੇ, ਆਪਣੇ ਮਾਂ ਪਿਓ ਨਾਲ ਬਹਿ ਕੇ ਇੰਜੋਏ ਕਰੇ ਜਾਂ ਕਿਤੇ ਵੀ, ਹੈ ਨਾ। ਪਰ ਬੜੇ ਲੋਕ ਤੁਹਾਨੂੰ ਜੱਜ ਕਰਦੇ ਉਸ ਹਿਸਾਬ ਨਾਲ, ਮੈਨੂੰ ਤਾਂ ਬਾਹਲੇ ਹੀ ਕਰਦੇ ਆ। ਫਿਰ ਮੈਂ ਸੱਜਰਾ ਸ਼ਰੀਕ ਆ ਨਾ, ਤਾਂ ਕਰਕੇ। ਸਾਨੂੰ ਕਹਿੰਦੇ ਨੇ ਤੁਸੀਂ ਦਾਰੂ ਪੀਂਦੇ ਹੋ, ਵੀ ਚਲੋ ਦਾਰੂ ਹੀ ਪੀਤੀ ਆ, ਤੁਹਾਡੇ ਵਾਂਗੂ ਭਰਵੱਟੇ ਤਾਂ ਨਹੀਂ ਮਨਾਏ ਅਸੀਂ।
ਜਦੋਂ ਟੈਲੈਂਟ 'ਚ ਬੀਟ ਨਹੀਂ ਹੁੰਦਾ, ਫਿਰ ਇਲਜ਼ਾਮ ਲੱਗਦੇ ਨੇ ਮਿੱਤਰੋ। ਇਹ ਦੁਨੀਆਦਾਰੀ ਬੜੀ ਗੰਦੀ ਚੀਜ਼ ਹੈ। ਉਹ ਕਹਿੰਦੇ ਨਹੀਂ ਹੁੰਦੇ, ਜੇ ਬਰਾਬਰੀ ਨਾ ਹੋ ਸਕੇ ਤਾਂ ਬਦਨਾਮੀ ਸ਼ੁਰੂ ਕਰ ਦਿਓ। ਪਰ ਫਿਰ ਇਹ ਭੁੱਲ ਜਾਂਦੇ ਨੇ ਵੀ ਬਦਨਾਮੀ ਨਾਲ ਸਿਰਫ ਅਸੀਂ ਬਦਨਾਮ ਹੋ ਸਕਦੇ ਹਾਂ, ਨਾਕਾਮ ਨਹੀਂ ਹੋ ਸਕਦੇ। ਕਦੇ ਬਦਨਾਮੀ ਹੁੰਦੀ ਹੈ, ਇਹਦੇ ਚਾਰ ਵਿਆਹ ਨੇ, ਪੰਜਵਾਂ ਵੀ ਕਰਵਾਵਾਂਗੇ, ਦੱਸੋ ਤੁਸੀਂ ਕੀ ਲੈਣਾ ਕਿਸੇ ਤੋਂ? ਸਾਡਾ ਸਿਰਫ ਸਿਰਫ ਗਾਣਿਆਂ ਤੱਕ ਹੈ, ਐਂਟਰਟੇਨਮੈਂਟ ਤੱਕ ਹੈ, that's it. ਅੱਜ ਤੱਕ ਕਦੇ ਮੇਰੇ ਗਾਣੇ ਦੇ ਵਿੱਚ ਕਿਸੇ ਨਸ਼ੇ ਦਾ ਨਾਮ ਆਇਆ? ਅੱਜ ਤੱਕ ਦੱਸ ਦਿਓ, ਗਵਾਹੀ ਹੈ। ਲੋਕ ਆਪ ਹੀ ਗਾਣੇ ਗਾ ਕੇ ਆਪ ਹੀ ਨਸ਼ਾ ਛੁਡਾਊ ਕੇਂਦਰ ਵਾਲੇ ਬਣ ਜਾਂਦੇ ਨੇ। ਹਥਿਆਰਾਂ ਦੀ ਗੱਲ ਕਰਦੇ ਆ, ਮੈਂ ਵੀ ਮੰਨਦਾ ਕਰਦਾ, ਪਰ ਸਾਡਾ ਧਰਮ ਹਥਿਆਰਾਂ ਤੋਂ ਬਿਨਾਂ ਕੀ ਆ? ਠੀਕ ਹੈ ਨਾ ਜੀ? ਹਥਿਆਰ ਉਦੋਂ ਤੱਕ ਵਧੀਆ ਚੀਜ਼ ਹੈ ਜਿੰਨਾ ਚਿਰ ਤੁਹਾਡੀ ਸੇਫਟੀ ਲਈ ਹੈ। ਜਦੋਂ ਕਿਸੇ ਤੇ ਹਵਾ ਕਰਨ ਲੱਗ, ਜਦੋਂ ਮਾੜੀ ਚੀਜ਼ ਆ, ਆਪਦੇ ਲਈ ਵੀ ਤੇ ਦੂਜੇ ਲਈ ਵੀ। ਇਹ ਸਾਡੀਆਂ ਸੋਚਾਂ ਖਰਾਬ ਨੇ ਬਾਈ, ਕਿਸੇ ਤੇ ਕੋਈ ਨੁਕਸਾਨ ਨਹੀਂ। ਤੁਸੀਂ ਅੱਜ ਕੱਲ੍ਹ ਇੱਕ ਬੜੀ ਕਾਮਨ ਜਿਹੀ ਚੀਜ਼ ਦੇਖਦੇ ਹੋਵੋਗੇ, ਹਥਿਆਰ ਵਾਲੇ ਗਾਣੇ ਹੋ ਗਏ ਜੀ, ਕਲਚਰ ਖਰਾਬ ਹੋ ਗਿਆ। ਇਹ ਕਿਹੋ ਜਿਹਾ ਤੁਸੀਂ ਦੁਨੀਆਦਾਰੀ ਸੁਧਾਰ ਰਹੇ ਹੋ ਵੀ ਗਾਣਿਆਂ ਵੱਲ ਦੇਖ ਰਹੇ ਹੋ, ਉਧਰ ਵੈਬ ਸੀਰੀਜ਼ ਬਣ ਰਹੀਆਂ, ਉਹਨਾਂ ਤੇ ਤੁਹਾਡਾ ਧਿਆਨ ਨਹੀਂ ਜਾ ਰਿਹਾ। ਜਿਹੜਾ ਇਹ ਕਹਿੰਦਾ ਵੀ ਮੇਰੇ ਕੋਲੇ ਮੈਂ ਹਥਿਆਰ ਲੈ ਕੇ ਮੈਂ ਮਾਰਤਾ, ਅਸੀਂ ਕਦੇ ਉਹ ਤਾਂ ਨਹੀਂ ਦਿਖਾਇਆ, ਗਾਲਾਂ ਤਾਂ ਨਹੀਂ ਕੱਢੀਆਂ ਕਿਸੇ ਨੂੰ। ਜੇ ਸੁਧਾਰਨਾ, ਅਸੀਂ ਵੀ ਤੁਹਾਡੇ ਨਾਲ ਤੁਰਦੇ ਹਾਂ, ਸਾਡੇ ਨਾਲ ਤੁਰੋ। ਅਸੀਂ ਗਾਉਣੇ ਬੰਦ ਕਰਦੇ ਹਾਂ, ਲਾਇਸੈਂਸ ਬੰਦ ਕਰੋ, ਹਥਿਆਰ ਰੱਖਣੇ ਬੰਦ ਕਰੋ, ਦੇਸ਼ ਦੇ ਵਿੱਚ ਬੰਦ ਕਰੋ ਸਾਰਾ ਕੁਝ, ਠੇਕੇ ਬੰਦ ਕਰੋ, ਸਾਰਾ ਕੁਝ ਬੰਦ ਅਸੀਂ ਵੀ ਕਰਦੇ ਹਾਂ। ਤੁਹਾਡਾ ਸੈਂਸਰ ਬੋਰਡ ਬੰਦ ਕਰੋ, ਜਿਹੜਾ ਸੈਂਸਰ ਕਰਕੇ ਭੇਜਦਾ ਵੀ ਆ ਗਾ ਦੇ, ਉਦੋਂ ਤੁਹਾਡੇ ਉਹ ਤਾਂ ਪਾਸ ਕਰਕੇ ਭੇਜਦੇ, ਇੱਥੇ ਤੁਸੀਂ ਕਾਗਜ਼ਾਂ ਤੇ ਫਾਰਮੈਲਿਟੀ ਨੰਬਰ ਕੁੱਟਣ ਨੂੰ ਸਾਈਨ ਕਰਵਾਈ ਜਾਂਦੇ ਹੋ ਸਾਰਿਆਂ ਤੋਂ। ਨਾਲੇ ਇੱਕ ਸੋਚ ਹੈ, ਆ ਮੁੱਠੀ ਵਾਂਗੂ ਸੋਚ ਲੋਕਾਂ ਦੀ ਜੁੜੀ ਹੋਈ ਹੈ। ਮੈਂ ਵੀਰੇ 6ਵੀਂ ਕਲਾਸ ਤੋਂ ਗਾਣੇ ਸੁਣ ਰਿਹਾ ਹਥਿਆਰਾਂ ਵਾਲੇ, ਕਾਲਿਆਂ ਦੇ ਗਾਣੇ। ਮੈਂ ਕਦੇ ਕੁਝ ਨਹੀਂ ਕੀਤਾ, ਬੀਟੈਕ ਇਲੈਕਟ੍ਰੀਕਲ ਇੰਜੀਨੀਅਰ, 6.5 ਬੈਂਡ ਆਈਲੈਟਸ ਦੇ ਵਿੱਚੋਂ ਕੈਨੇਡਾ ਗਿਆ, ਫਿਰ ਗਾਇਕੀ ਚ ਆਇਆ। ਮੈਂ ਕਦੇ ਕਿਸੇ ਦੇ ਗੋਲੀ ਨਹੀਂ ਮਾਰੀ। ਕਿਉਂ ਨਹੀਂ ਮਾਰੀ? ਕਿਉਂਕਿ ਮੇਰੇ ਮਾਪੇ ਮੈਨੂੰ ਸਮਝਾਉਂਦੇ ਸੀ ਵੀ ਪੁੱਤ, ਆਹ ਤੇਰਾ ਚੰਗਾ, ਆਹ ਤੇਰਾ ਮਾੜਾ ਹੈ। ਆਪਣੇ ਕੋਲੇ ਇੰਨੇ ਕੁ ਪੈਸੇ ਆ, ਇੰਨੀ ਕੁ ਜ਼ਮੀਨ ਹੈ, ਤੂੰ ਆਹ ਕੰਮ ਕਰਨਾ ਹੈ, ਆਹ ਕੰਮ ਨਹੀਂ ਕਰਨਾ। ਜੇ ਤੂੰ ਆਹ ਕੰਮ ਕੀਤਾ ਤਾਂ ਤੇਰੇ ਤੇ ਆਹ ਬੈਡ ਇਫੈਕਟ ਪਊ, ਜੇ ਤੂੰ ਆਹ ਚੰਗਾ ਕੀਤਾ ਤਾਂ ਤੇਰੇ ਲਈ ਆਹ ਚੰਗਾ ਹੋ ਜਾਊ। ਉਹ ਜਦੋਂ ਤੁਸੀਂ ਆਪਦੇ ਜਵਾਕਾਂ ਨੂੰ ਕੁਝ ਦੱਸਣਾ ਹੀ ਨਹੀਂ, ਫਿਰ ਆਪਾਂ ਲੋਕਾਂ ਤੇ ਕਿਉਂ ਥੋਪਦੇ ਹਾਂ ਵੀ ਤੁਸੀਂ ਖਰਾਬ ਕਰਤੇ ਜਵਾਕ?
ਮੇਰੇ ਵੀਰਿਓ, ਜੇ ਕੋਈ ਕਿਸੇ ਦਾ ਘੋੜਾ ਪੁੱਤ ਦਬਦਾ ਨਾ, ਜਾਂ ਤਾਂ ਉਹਦੇ ਹਾਲਾਤ ਇਹੋ ਜਿਹੇ ਹੁੰਦੇ ਨੇ ਜਾਂ ਉਹਦੀ ਸਿੱਖਿਆ ਇਹੋ ਜਿਹੀ ਹੁੰਦੀ ਹੈ। ਕਦੇ ਕੋਈ ਕਿਸੇ ਤੋਂ ਕਹਿ ਕੇ ਕੁਝ ਨਹੀਂ ਕਰਵਾਉਂਦਾ ਕਿਸੇ ਨੂੰ। ਇਹ ਦੂਜਿਆਂ ਤੇ ਥੋਪਣਾ ਬੰਦ ਕਰੋ। ਇੱਥੇ ਵੀ ਬੜੇ ਬੱਚਿਆਂ ਦੇ ਮਾਂ ਪਿਓ ਆਏ ਹੋਣਗੇ, ਉਹਨਾਂ ਦੀ ਇਹ ਜ਼ਿੰਮੇਵਾਰੀ ਆਪਣੇ ਜਵਾਕਾਂ ਨੂੰ ਸਮਝਾਉਣ ਵੀ ਪੁੱਤ, ਆਹ ਤੇਰਾ ਚੰਗਾ, ਆਹ ਤੇਰਾ ਮਾੜਾ, ਜੇ ਤੂੰ ਆਹ ਮਾੜਾ ਕਰੇਗਾ ਤੇਰੇ ਨਾਲ ਆਹ ਮਾੜਾ ਹੋਊਗਾ। ਠੀਕ ਹੈ ਨਾ ਜੀ? ਧੱਕਾ ਤਾਂ ਕਰ ਲਾਂਗੇ, ਇਹੀ ਤਾਂ ਆਉਂਦਾ। ਜੇ ਮੈਂ ਦੋ ਤਿੰਨ ਨੂੰ ਹੁਣ ਗਾਲਾਂ ਕੱਢੀਆਂ ਹੁੰਦੀਆਂ ਨਾ, ਮਿੰਟ 'ਚ ਕਹਿ ਦੇਣਾ ਸੀ ਤਾੜੀਆਂ ਮਾਰਨੀ ਸੀ। ਅੱਜ ਸਹੀ ਗੱਲ ਕਰਦਾ, ਕਿਸੇ ਨੇ ਤਾੜੀ ਨਹੀਂ ਮਾਰੀ। ਉਹ ਤਾੜੀ ਮਰਵਾਉਣ ਨੂੰ ਨਹੀਂ ਕਹਿ ਰਿਹਾ, ਮੈਂ ਇਹ ਕਹਿਣਾ ਵੀ ਜੇ ਤੁਹਾਨੂੰ ਤੁਹਾਡੇ ਭਰਾ ਦੀ ਕੋਈ ਗੱਲ ਸਹੀ ਲੱਗਦੀ ਹੁੰਦੀ ਹੈ ਤਾਂ ਉਹ ਵੀ ਦੱਸਿਆ ਕਰੋ ਮੇਰਾ ਵੀਰ। ਇਹਨਾਂ ਲਈ ਤਾਂ ਮੈਂ ਵਾਧੂ ਆ, ਇਕੱਲੇ ਨਹੀਂ ਮੁੱਕਦਾ। ਸਾਰੀ ਜ਼ਿੰਦਗੀ ਜ਼ੋਰ ਲਾਈ ਜਾਣਾ, ਜੰਮ ਜੰਮ ਆਈ ਜਾਣ ਦੁਬਾਰੇ, ਤਾਂ ਵੀ ਕੋਈ ਚੱਕਰ ਨਹੀਂ। ਪਰ ਜੋ ਤੁਹਾਡੇ ਚੰਗੇ ਲਈ ਚੀਜ਼ ਹੈ ਮੇਰਾ ਵੀਰ, ਜੇ ਕੁਝ ਕਹਿਣਾ ਹੁੰਦਾ ਤਾਂ ਨਾ ਆਪਣਾ ਛੋਟਾ ਭਰਾ ਜਾਂ ਵੱਡਾ ਭਰਾ ਮੰਨ ਕੇ ਸਮਝਿਆ ਕਰੋ, ਠੀਕ ਹੈ ਨਾ ਮੇਰਾ ਵੀਰ? ਅਖਬਾਰ ਹੈ ਇੱਕ ਗਾਰਡੀਅਨ ਨਾਮ ਦਾ, ਉਹਨੇ 50 ਬੰਦੇ ਯੂਕੇ ਦੇ ਲੱਭੇ ਇਹੋ।